ਜੋ ਭੈਣ ਭਰਾ ਲਾਈਵ ਜੁੜੇ ਆ, ਬਹੁਤ ਬਹੁਤ ਧੰਨਵਾਦ ਜੀ ਲਾਈਵ ਜੁੜਨ ਲਈ। ਵਾਹਿਗੁਰੂ, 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 ਵਾਹਿਗੁਰੂ।
ਸਾਨੂੰ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਗੁਰਬਾਣੀ ਨਾਲ ਸਾਡੇ ਜਿਹੜੀ ਟੈਨਸ਼ਨ, ਡਿਪਰੈਸ਼ਨ ਹੈ, ਸਾਡਾ ਮਨ ਸ਼ਾਂਤ ਹੁੰਦਾ ਹੈਗਾ, ਟੈਨਸ਼ਨ ਡਿਪਰੈਸ਼ਨ ਘਟਦਾ ਹੈਗਾ ਤੇ ਸਾਡਾ ਮਨ ਮਜ਼ਬੂਤ ਹੁੰਦਾ ਹੈਗਾ ਗੁਰਬਾਣੀ ਪੜ੍ਹਨ ਨਾਲ। ਵਾਹਿਗੁਰੂ, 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 ਵਾਹਿਗੁਰੂ। ਜਿਵੇਂ ਆਪਾਂ ਨੇ ਸਰੀਰ ਨੂੰ ਰੋਟੀ ਪਾਣੀ ਦੀ ਜ਼ਰੂਰਤ ਹੁੰਦੀ ਹੈ ਤੇ ਸਾਡੇ ਮਨ ਨੂੰ ਵੀ ਬਾਣੀ ਦੀ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ ਸਾਡੇ ਮਨ ਨੂੰ ਬਾਣੀ ਪੜ੍ਹਨ ਦੀ, ਚੰਗੇ ਵਿਚਾਰਾਂ ਦੀ। ਸਾਡੇ ਮਨ ਦੀ ਖੁਰਾਕ ਹੈ ਜਿਹੜੀ ਗੁਰਬਾਣੀ ਤੋਂ ਜੋ ਗਿਆਨ ਮਿਲਦਾ, ਉਹ ਸਾਡੇ ਮਨ ਦੀ ਖੁਰਾਕ ਹੁੰਦਾ ਹੈ। ਤੇ ਜਿਵੇਂ ਰੋਟੀ ਪਾਣੀ ਸਰੀਰ ਦੀ ਖੁਰਾਕ ਹੈ, ਤੇ ਸਾਡੇ ਮਨ ਨੂੰ ਵੀ ਚੰਗੇ ਵਿਚਾਰਾਂ ਦੀ ਖੁਰਾਕ ਹੋਣੀ ਚਾਹੀਦੀ ਹੈ ਤਾਂ ਕਿ ਉਹ ਟੈਨਸ਼ਨ ਡਿਪਰੈਸ਼ਨ ਦੇ ਵਿੱਚ ਨਾ ਜਾਵੇ। ਜੋ ਭੈਣ ਭਰਾ ਲਾਈਵ 'ਚ ਜੁੜੇ ਆ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਸੁਬਾਹ ਆਪਣਾ ਨਿਤਨੇਮ ਕਦੇ ਵੀ ਨਾ ਖੁੰਝਾਓ, ਜ਼ਰੂਰ ਕਰੋ, ਬਾਣੀ ਜ਼ਰੂਰ ਪੜ੍ਹੋ। ਜਿੱਥੇ ਤੁਹਾਡੀ ਗੁਰੂ ਦੀ ਬਾਣੀ ਨੇ ਹੈਲਪ ਕਰਨੀ ਆ, ਉੱਥੇ ਹੋਰ ਕੋਈ ਨਹੀਂ ਕਰ ਸਕਦਾ। ਗਰਮੀ ਵੀ ਬਾਹਲੀ ਹੈ।
ਲਾਈਵ 'ਚ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੋ ਭੈਣ ਭਰਾ ਲਾਈਵ ਜੁੜੇ ਆ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਸੁਬਾਹ ਆਪਣਾ ਨਿਤਨੇਮ ਜ਼ਰੂਰ ਕਰਿਆ ਕਰੋ, ਦਿਨੇ ਸੁਖਮਨੀ ਸਾਹਿਬ ਦਾ ਪਾਠ ਕਰੋ, ਕਿਉਂਕਿ ਬਾਣੀ ਤੋਂ ਉੱਤੇ ਕੁਛ ਵੀ ਨਹੀਂ ਗਾ। ਬਾਣੀ ਪੜ੍ਹਨ ਨਾਲ ਸਾਡੇ ਮਨ ਨੂੰ ਸਕੂਨ ਮਿਲਦਾ, ਬਹੁਤ ਸਕੂਨ ਮਿਲਦਾ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਮਨ ਲਾ ਕੇ, ਤੇ ਮਨ ਟਿਕਾਊ ਦੇ ਵਿੱਚ ਆਉਂਦਾ ਹੈਗਾ। ਨਹੀਂ ਤਾਂ ਸਾਡਾ ਮਨ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ ਰਹਿੰਦਾ ਹੈ। ਸਾਡਾ ਮਨ ਟਿਕਦਾ ਗਾ ਬਾਣੀ ਪੜ੍ਹਨ ਨਾਲ, ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ। ਜੋ ਸਕੂਨ ਸਾਨੂੰ ਗੁਰਬਾਣੀ ਪੜ੍ਹ ਕੇ ਮਿਲਦਾ ਹੈਗਾ, ਗੁਰਬਾਣੀ ਸੁਣ ਕੇ ਮਿਲਦਾ ਗਾ, ਉਹ ਕਿਤੋਂ ਵੀ ਨਹੀਂ ਮਿਲਦਾ। ਕਿਉਂਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਸੱਚ ਨਾਲ ਜੁੜਦੇ ਹਾਂ, ਅਤੇ ਜਦੋਂ ਅਸੀਂ ਸੱਚ ਨਾਲ ਜੁੜਦੇ ਹਾਂ, ਅਸੀਂ ਪੋਜੀਟਿਵ ਹੁੰਦੇ ਹਾਂ, ਸਾਡੀ ਸੋਚ ਪੋਜੀਟਿਵ ਹੁੰਦੀ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਾਡੀ ਸੋਚ ਪੋਜੀਟਿਵ ਹੁੰਦੀ ਹੈ, ਸਾਡੇ ਜਿਹੜੇ ਨੈਗੇਟਿਵ ਵਿਚਾਰ ਹੈ ਉਹ ਪੋਜੀਟਿਵ ਦੇ ਵਿੱਚ ਬਦਲਦੇ ਹੈ। ਅਤੇ ਜਦੋਂ ਅਸੀਂ ਪੋਜੀਟਿਵ ਹੁੰਦੇ ਹਾਂ, ਚੜ੍ਹਦੀ ਕਲਾ ਦੇ ਵਿੱਚ ਹੁੰਦੇ ਹਾਂ, ਅਤੇ ਉਦੋਂ ਸੁਭਾਵਿਕ ਵੀ ਹੈਗਾ ਵੀ ਅਸੀਂ ਕਿਸੇ ਕੰਮ ਨੂੰ ਹੱਥ ਪਾਈਏ ਅਤੇ ਕੰਮ ਦੇ ਵਿੱਚ ਜ਼ਰੂਰ ਸਫਲਤਾ ਮਿਲਦੀ ਹੈ। ਅਤੇ ਇਸ ਲਈ ਬਾਣੀ ਪੜ੍ਹਨੀ ਸਾਡੇ ਗੁਰੂਆਂ ਨੇ ਨਿਤਨੇਮ ਸਾਨੂੰ ਕਰਨ ਨੂੰ ਕਿਹਾ ਹੈਗਾ, ਕਿਸੇ ਗੱਲ ਤੋਂ ਹੀ ਕਿਹਾ ਗਾ। ਇਸ ਲਈ ਨਿਤਨੇਮ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਾਡੇ ਅੰਦਰ ਇੱਕ ਵੱਖਰੀ ਜਿਹੀ ਐਨਰਜੀ ਆਉਂਦੀ ਹੈ, ਜਿਹਨੂੰ ਅਸੀਂ ਚੜ੍ਹਦੀ ਕਲਾ ਤੇ ਪੋਜੀਟਿਵ ਕਹਿੰਦੇ ਹਾਂ। ਸਾਨੂੰ ਕਿਤੋਂ ਵੀ ਨਹੀਂ ਮਿਲਦੀ ਜੋ ਸਾਨੂੰ ਗੁਰਬਾਣੀ ਤੋਂ ਮਿਲਦੀ ਹੈ। ਵਾਹਿਗੁਰੂ, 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 ਵਾਹਿਗੁਰੂ।
ਲਾਈਵ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਜੋ ਭੈਣ ਭਰਾ ਲਾਈਵ ਦੇ ਵਿੱਚ ਆਏ, ਬਹੁਤ ਬਹੁਤ ਮਿਹਰਬਾਨੀ।